ਜਿੱਦੀ ਮਿਲ ਜੇ ਉਹ ਨਹੀਂ ਥੋੜੀ ਹੁੰਦੀ ਹੈ। ਔਰ ਮਾਪੇ ਬਦਾ ਜਿੱਦੀ ਮਰਜੀ ਉਮਰ ਦਾ ਹੋ ਜੇ ਜਦ ਤੱਕ ਮਾਪੇ ਉਹਦੇ ਤੱਕ ਉਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ। ਤੇ ਉੱਪਰ ਮਾਰਾ ਦੀ ਕਿਰਪਾ ਵੀ ਬੜੀ ਲੰਬੀ ਉਮਰ ਤੱਕ ਹੋ ਗਈ ਹੈ। ਜ਼ੁਰਗਾ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ। ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ ਤੇ ਪਹੁੰਚੇ। ਬੜੀ ਖੁਸ਼ੀ-ਖੁਸ਼ੀ ਮਾਰੇ ਵਿਚਾਰ ਮੱਜ ਗਏ। ਆ ਕੋਡਾ ਗਾਨਾ ਹਾਂ ਤੇ ਦੇ ਸਾਡੀ ਬੜੀ ਪੁਰਾਣੀ ਸਾਜ ਤੇ ਅਸੀਂ ਪੁਰਾਣੇ ਸੱਜਣ ਉਹਦੀ ਜ਼ਿੰਦਗੀ ਬੜੀ ਹਾਰਡ ਵਰਕਰ ਉਹ ਬੜਾ ਲੰਬਾ ਸਫ਼ਰ ਤਿਆ ਕਰਕੇ ਦਾਣਾ ਪਾਣੀ ਤੋਂ ਖਿੱਚ ਲਿਆ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ ਚ ਕਾਮਯਾਬ ਬਣੇ ਉਹਦੇ ਪਿੱਛੇ ਜਿਹੜੀ ਅਸਲੀ ਜੀ ਵਜ੍ਹਾ ਹੁੰਦੀ ਹੈ ਨਾ ਉਹ ਮਾਪੇ ਦਾ ਕਰਮ ਹੁੰਦਾ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮਾਂ ਤੇ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਕਮਾਈ ਉਹ ਅਗਲੇ ਦੇ ਕੰਮ ਆਉਂਦੇ। ਬੀਜ ਜਿਹਾ ਉਹਨਾਂ ਦੇ ਪਰ। ਚੰਗੇ ਸੰਸਕਾਰ ਦਿੰਦੇ ਆ, ਲਿਆਕਤ ਦਤੀ ਹੈ। ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ ਚ ਵਿਚਰਦਾ। ਸੇਵਾ ਕਰਦਾ। ਵੈਸੇ ਲਈ ਕਿਸ ਜਾਂਦਾ ਕਿ ਮਾਪਾਪਾ ਕਰਦਾ। ਦੇਖੋ ਜੀ ਵੈਸੇ ਤਾਂ ਦੇਬ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਜਿਹੜੀ ਅੱਜ ਸਾਡੀ ਸਰਕਾਰ ਹੈ ਇਹ ਉਹਦੇ 'ਚ ਵਧਾਇਕ ਹੈ ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਇਕਟਾਲੀਆਂ ਉਹ ਜ਼ਿੰਦਾਬਾਦ ਸੀ ਹੈ ਤੇ ਰਹਿਣਾ ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਔਰ ਮੈਂ ਅਕਸਰ ਇਹ ਦਿਨ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਆਮ ਲੋਕ ਕਰਦਾ ਦੇ ਤੌਰ ਤੇ ਇਕੱਠੇ ਹੁੰਨੇ ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕਲੇ ਤੁਹਾਡੀ ਸੁਣੀ ਹੈ ਡਟ ਕੇ ਕਿਸਾਨਾਂ ਮਜ਼ਦੂਰਾਂ ਨੂੰ ਸਪੋਰਟ ਕਰੇ ਤੇ ਜਿੱਦਾਂ ਵੱਲੇ ਚੀਜ਼ ਕਰਨ ਲੱਗੇ ਨੇ ਕਿਸਾਨ ਇਸ ਤਰ੍ਹਾਂ ਨੇ ਵੀ ਪਹਿਲਾਂ ਵੀ ਲੰਬਸਕਾਰ ਕੋ ਕੁਝ ਤੁਸੀਂ ਕੀ ਚਾਹੁੰਦੇ ਆ ਵੀ ਹੋਣਾ ਚਾਹੀਦਾ ਕੁਝ ਤੁਸੀਂ ਵੀ ਤਾਂ ਨਾਲ ਹੀ ਪੰਜਾਬ ਦੇ ਤੁਸੀਂ ਚਾਹੁੰਦੇ ਕਿਸਾਨਾਂ ਨੂੰ ਫਸਲਾਂ ਦਾ ਮੁੱਲ ਮਿਲੇ ਮਜ਼ਦੂਰਾਂ ਦੀ ਦਿਹਾੜੀ ਫਿਕਸ ਹੋਵੇ ਮੈਂ ਤਾਂ ਦੋਏ ਚੀਜ਼ਾਂ ਮੰਗਦਾ ਹਮੇਸ਼ਾ ਕਿ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਓਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ ਜਿੰਨੀ ਸਰਕਾਰ ਨਿਸ਼ਚਿਤ ਕਰੇ ਆਪਣੇ ਆਪਣੇ ਬੰਨੋ ਕੋਈ ਕੋਟਾ ਰੱਖੇ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲ ਜੇ ਉਹਨਾਂ ਨੂੰ ਵੀ ਉਸ ਤਰ੍ਹਾਂ ਸਜੈਂਟ ਸਵਾਰ ਦਾ ਮੌਕਾ ਮਿਲਣਾ ਚਾਹੀਦਾ ਉਹਨਾਂ ਦਾ ਵੀ ਚਿੱਤ ਕਰਦਾ ਚੰਗਾ ਕਾਰ ਹੋ ਜਾਵੇ ਕੈਨੇਡਾ ਲੱਗਿਆ ਹੋਵੇ ਸਕੂਟਰ ਹੋਵੇ ਜਾਂ ਕਾਰ ਹੋਵੇ ਉਹ ਤਾਂ ਹੀ ਪੋਸੀਬਲ ਹੈ ਜਿ ਉਹਨਾਂ ਦੀ ਵੀ ਜਹਾੜੀ ਦਾ ਰੇਟ ਸਿਕਸ ਹੋਵੇ ਜਿੱਥੇ ਕਿਨੂੰ ਰਾਸ਼ਟਰੀ ਕਟੇਗਰੀ ਲਈ ਜਿਹੜਾ ਪੈਦਾ ਕਰਦੇ ਜਿੱਥੇ ਕੀ ਤੁਸੀਂ ਜਿਹੜਾ ਬੰਦਾ ਕੋਈ ਕਿਸੇ ਜਿਹੜਾ ਪਿੰਡ ਚ ਜਮਿਆ ਨਾ ਉਹ ਜਿੱਥੇ ਮਰਜ਼ੀ ਚਲੇ ਜਾਵੇ ਉਹ ਜਿੰਨਾ ਮਰਜ਼ੀ ਭਟਕ ਜਾਵੇ ਉਹ ਜਿੰਨੀ ਮਰਜ਼ੀ ਤਰੱਕੀ ਕਰ ਲੈ। ਦਿਲ ਉਹਦਾ ਉੱਥੇ ਖੜਕਦਾ ਹੈ। ਇਹ ਅਲਟੀਮੇਟਲੀ ਬੰਦਾ ਬੋਲਦਾ ਆਪਣੇ ਬਾਰੇ ਆਪਣੇ ਬਾਰੇ। ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ ਤੁਸੀਂ ਇਸ ਦੋਨੇ ਦੀ ਕਾੰਖਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ। ਪਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾਣ।